ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਜੀ 2 ਜਨਵਰੀ, ਨਵੇਂ ਸਾਲ ਦਾ ਤੋਹਫਾ ਮਿਲ ਗਿਆ ਆ। ਸੋ ਆਹ ਦੇਖੋ, ਜਮਸ਼ੇਰ ਪੰਪ ਤੇ ਖੜੇ ਆ ਜੀ ਆਪਾਂ, ਮਨੀਰਾ ਰਿਸੋਰਟ ਦੇ ਬਿਲਕੁਲ ਮੂਹਰੇ ਦਾ ਪੰਪ ਆ। ਸੋ ਰਸ਼ ਪਿਆ ਹੋਇਆ ਆ। ਕਹਿੰਦੇ ਨਵਾਂ ਇੱਕ ਕਾਨੂੰਨ ਆ ਰਿਹਾ ਆ, ਜਿਹਦੇ ਵਿੱਚ ਮੋਦੀ ਸਾਹਿਬ ਨੇ ਜਿੰਨੇ ਵੀ ਡਰਾਈਵਰ ਆ ਉਹਨਾਂ ਤੇ ਇੱਕ ਕਾਨੂੰਨ ਲੈ ਕੇ ਆਂਦਾ ਨਵਾਂ, ਕਿ ਕੋਈ ਵੀ ਐਕਸੀਡੈਂਟ ਹੋ ਜਾਊਗਾ ਤਾਂ ਉਹਦੇ ਵਿੱਚ ਕੀ ਆ ਕਿ 10 ਸਾਲ ਦੀ ਸਜ਼ਾ ਲਾਜ਼ਮੀ ਆ। ਜੇ ਕੋਈ ਬੰਦੇ ਦੀ ਡੈਥ ਹੋ ਜਾਂਦੀ ਐਕਸੀਡੈਂਟ ਦੇ ਵਿੱਚ, 10 ਸਾਲ ਦੀ ਸਜ਼ਾ ਤੇ ਮੇਬੀ 7 ਜਾਂ 10 ਲੱਖ ਰੁਪਈਆ ਆ ਜਿਹੜਾ ਉਸ ਪਰਿਵਾਰ ਨੂੰ ਦੇਣਾ ਪੈਣਾ, ਡਰਾਈਵਰ ਨੂੰ ਦੇਣਾ ਹੀ ਪੈਣਾ ਆ। ਸੋ ਅੱਜ ਡਰਾਈਵਰਾਂ ਨੇ ਸਾਰਿਆਂ ਨੇ ਹੜਤਾਲ ਕੀਤੀ ਹੋਈ ਆ, ਕੱਲ੍ਹ ਦੀ ਹੜਤਾਲ ਚੱਲਦੀ ਸੀ ਤੇ ਪੰਪ ਤੇ Petrol ਨਹੀਂ ਆਊਗਾ ਤਾਂ ਲੋਕੀ ਇਸ ਵਜ੍ਹਾ ਦੇ ਨਾਲ ਆਪਣੀਆਂ ਕੈਨੀਆਂ ਬੋਤਲਾਂ ਭਰਾ ਭਰਾ ਕੇ ਲੈ ਕੇ ਜਾ ਰਹੇ ਆ ਜੀ। ਹਾਂਜੀ, ਹਾਹਾਕਾਰ ਮਚ ਗਈ ਹੈ।
ਮੋਦੀ ਦੀ ਸਰਕਾਰ। ਉਹ ਲਿਫਾਫੇ ਫੜ ਕੇ ਲਿਆਈਂ, 5-5 ਲੀਟਰ ਦੇ ਦੋ ਲਿਫਾਫਿਆਂ 'ਚ ਤੇਲ ਪਵਾ ਲਈਏ ਯਾਰ।
ਆਹ ਦੇਖੋ ਕੈਨੀਆਂ ਟੰਗੀਆਂ ਇਹਨਾਂ ਦੇ ਨਾਲ ਆ ਬਿੱਲਾ ਭਾਈ ਸਾਡੇ, ਇਹਦੇ ਪ੍ਰਧਾਨ ਜੀ ਵੀ ਆਏ ਆ ਤੇਲ ਪਵਾਉਣ।
ਤੇਲ ਮੁੱਕ ਗਿਆ ਜੀ।
ਤੇਲ ਮੁੱਕ ਗਿਆ। ਅੱਛਾ ਜੀ। ਹਾਂਜੀ ਭਾਜੀ, ਟੈਂਕੀ ਫੁੱਲ ਕਰਾ ਰਹੇ, ਟੈਂਕੀ ਫੁੱਲ ਕਰਾ ਰਹੇ ਆ।
ਹਾਂਜੀ, ਹਾਂਜੀ।
ਕੀ ਗੱਲ ਹੋ ਗਈ?
ਇਹ ਤੇਲ ਦਾ ਸ਼ਾਰਟੇਜ ਆ ਜਾਣੀ ਕਹਿੰਦੇ ਜੀ।
ਸ਼ਾਰਟੇਜ ਆਇਆ ਨਹੀਂ ਕਹਿੰਦੇ? ਕੌਣ ਕਹਿੰਦਾ ਜੀ?
ਇਹ ਜੋ ਖਬਰਾਂ ਆ ਰਹੀਆਂ ਜੀ।
ਖਬਰਾਂ ਆ ਰਹੀਆਂ ਆ। ਆਹ ਲਓ ਜੀ, ਟੈਂਕੀਆਂ ਫੁੱਲ ਹੋ ਰਹੀਆਂ, ਨੋਟਾਂ ਦੇ ਢੇਰ ਲੱਗੀ ਜਾਂਦੇ ਪੰਪਾਂ ਦੇ। ਆਹ ਦੇਖੋ। ਆਹ ਭਾਈ ਹੋਰੀ, ਕਿੱਦਾਂ ਸਾਹਿਬ? ਠੀਕ ਹੈ ਜੀ।
ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਇੱਥੇ ਜਮਸ਼ੇਰ ਹੈਗਾ ਆ।
ਗੋਪੀ ਦੀ ਸੁਣੋ, ਗੋਪੀ ਦੀ। ਅੱਛਾ।
ਇੱਥੇ ਮਿਲਦਾ ਆ, ਆ ਜਾਓ ਸਾਰੇ।
ਜਦ ਤੱਕ ਆਉਣਾ, ਜਦ ਤੱਕ ਮੁੱਕ ਜਾਣਾ ਮਾਮਾ, ਜਦ ਤੱਕ ਅਗਲੇ ਨੇ ਆਉਣਾ ਆ। ਲਓ ਜੀ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਆ। ਦੋਧੀ ਸਾਹਿਬ, ਤੁਹਾਡਾ ਕੀ ਬਣੂਗਾ ਵੇ? ਭਰਾ ਲਓ ਟੈਂਕੀ ਟੂੰਕੀ, can ਭਰਦੀ ਹੈ ਕਿ ਨਾਲ can ਵੀ ਭਰਦੀ ਹੈ? ਹਾਂ। Can ਭਰਾਉਣਾ ਪੈਣਾ, ਕਹਿੰਦੇ ਤੇਲ ਨਹੀਂ ਮਿਲਣਾ ਹੈਗਾ।
ਤੇਲ ਉਧਰ ਬੰਦ ਹੀ ਕਰ ਦੋਗਾ, ਹੋਰ ਕੀ ਕਰਨਾ।
ਲਓ ਜੀ, ਲਾਈਨਾਂ ਲੰਬੀਆਂ ਲੰਬੀਆਂ ਲੱਗੀ ਜਾਂਦੀਆਂ ਆ। ਡੇਲੀ ਕੰਮ ਤੇ ਜਾਣ ਵਾਲਿਆਂ ਨੂੰ ਫਿਕਰ ਪਈ ਆ ਕਿ ਮੋਟਰਸਾਈਕਲਾਂ ਤੇ ਜਾਣਾ ਕਿੱਦਾਂ ਕੰਮਾਂ ਕਾਰਾਂ ਤੇ। ਲੈ, ਜੀਤਾ ਉਸਤਾਦ ਵੀ ਆ ਗਿਆ। ਸਤਿ ਸ਼੍ਰੀ ਅਕਾਲ ਜੀਤੇ ਭਾ, ਕੀ ਹਾਲ ਚਾਲ ਆ? ਹਾਂ, ਤੈਨੂੰ ਤੇਲ ਮੁੱਕਣ ਲੱਗਾ ਆ।
ਨਹੀਂ, ਨਹੀਂ, ਤੇਲ ਨਹੀਂ ਮੁੱਕਦਾ ਜੀ।
ਨਹੀਂ ਮੁੱਕਦਾ? ਲੈ, ਜੀਤਾ ਉਸਤਾਦ ਕਹਿੰਦਾ ਨਹੀਂ ਮੁੱਕਦਾ, ਤੂੰ ਕਹਿੰਦਾ ਦੁੱਧ ਮੁੱਕ ਜਾਣਾ ਤੇਲ। ਉਹ ਵੇ ਉਸਤਾਦ ਗੱਲ ਕਰ।
ਪਤਾ ਹੋਣ ਲੱਗਾ ਨਾ, 5 ਦਿਨਾਂ ਬਾਅਦ ਪਤਾ, 5 ਦਿਨ ਜਦੋਂ ਲੰਘ ਗਏ ਉਦੋਂ।
ਆਪਾਂ ਕਿਤੇ ਪਾਈਆ ਤੇਲ ਦਾ ਪਾਉਣਾ ਹੁੰਦਾ।
ਹਾਂ, ਉਸਤਾਦ ਕੀ ਕਹਿੰਦਾ ਆ ਇਹ?
ਉਹ ਇਹ ਤਾਂ ਬਹੁਤ ਸੋਹਣਾ, ਸਾਡੇ ਵਾਰੀ ਨਹੀਂ ਮੁੱਕਣਾ, ਇਹ ਪਾਈਆ ਤੇਲ ਦਾ ਪਾਉਣਾ ਇੱਕ।
ਆ ਲੈ, ਸਹੀ ਆ ਜੀ, ਸਹੀ ਆ। ਲੈ, ਇੱਕ ਉਹ ਤੁਰਿਆ ਆਉਂਦਾ ਕੈਨੀ ਚੱਕ ਕੇ, ਉਹ ਲੈ। ਹਾਂਜੀ, ਕਿੱਧਰ ਆਏ ਆ? ਹਾਂਜੀ, ਹਾਂਜੀ ਭਾਈ ਸਾਹਿਬ, ਕੀ ਲੈਣਾ ਤੁਸੀਂ?
diseal ਲੈਣਾ, ਫਿਰ ਗੱਡੀ।
ਲੰਗਰ ਲੱਗਾ ਕੋਈ ਇੱਥੇ? ਲੰਗਰ ਲੱਗਾ ਆ?
ਫਿਰ ਗੱਡੀ ਲਿਆਉਣੇ ਆ।
ਨਹੀਂ, ਲੰਗਰ ਲੱਗਾ ਆ? ਹੈਂ? ਓਏ ਗੋਪੀ, ਲੰਗਰ ਲੱਗਾ ਤੂੰ ਬਸ ਕੈਨੀ ਚੱਕੀ ਲਿਆਇਆ ਬਾਬਾ, ਛਬੀਲ ਲੱਗੀ ਆ।
ਤੇਲ ਦੀ ਛਬੀਲ ਲੱਗੀ ਆ ਹੈ। ਆਹ ਦੇਖ ਲਓ, ਕੈਨੀਆਂ ਚੱਕੀ ਲਿਆਉਂਦੇ ਆ। ਤੇ ਆਹ ਦੇਖੋ, ਲਾਈਨਾਂ ਐਨ ਲੱਗੀਆਂ ਆ, ਬਹਿ ਜਾ ਬਹਿ ਜਾ ਹੋਈ ਪਈ ਆ। ਰੌਣਕਾਂ ਲੱਗ ਗਈਆਂ ਤੁਹਾਡੇ ਕੋਲ ਅੱਜ ਹੈ, ਪੂਰੀਆਂ ਰੌਣਕਾਂ ਲੱਗੀਆਂ ਅੱਜ ਤਾਂ। ਆ ਲੰਗਰ ਲਾ ਦਿਓ ਨਾਲ ਵੇ।
ਉਹ ਪੈਸੇ ਫੜਨ ਨੂੰ ਬੰਦਾ ਹੈ ਨਹੀਂਗਾ ਤੇ ਮੈਂ ਫੜ ਲਿਆ।
ਕਿੱਦਾਂ, ਕੀ ਕਹਿੰਦਾ? ਹਾਂ।
ਪੈਸੇ ਮੈਂ ਕਿਹਾ ਮੈਂ ਫੜੀ ਜਾਣਾ, ਭਾਈ ਕੱਲਾ ਆ।
ਆਹੋ, ਫੜ ਲਾ, ਚੱਲ ਜਾ ਜਾ, ਤੈਨੂੰ ਫੜਾਉਂਦੇ ਪੈਸੇ ਉਹ। ਆਹ ਹਲਵਾ।
ਆ ਇੱਧਰ ਫੜਾ ਦਿਓ ਇੱਧਰ। ਆ ਪੈਸੇ ਇੱਧਰ ਜਮਾ ਕਰਾਈ ਜਾਓ।
ਤੇਲ ਕੱਲ੍ਹ ਨੂੰ ਲੈ ਜਿਓ।
ਉਹ ਨਹੀਂ, ਤੂੰ ਐਡਵਾਂਸ ਤੋਂ ਜਾਂ ਖੜ ਜਾ, ਤੂੰ ਭਾਈ ਤੇਲ ਪਾਉਣਾ ਆ, ਪੈਸੇ ਇੱਥੇ, ਪੈਸੇ ਇੱਥੇ ਕਰ, ਪੈਸੇ ਇੱਥੇ ਦੇ ਜਾਓ ਤੇ ਫੇਰ ਪੈਸੇ ਤੇਲ ਪਾਉਂਦੇ ਤੁਹਾਨੂੰ।
ਐ ਨੂੰ ਹੋਇਆ ਭਰਾਵਾ, ਪੈਰ ਨਾ ਥੱਲੇ।
diseal ਨਹੀਂ ਪਾਉਣਾ, ਇੱਧਰ ਪਾ ਲਵਾਂ।
ਹਾਂਜੀ, ਕਿੰਨਾ ਪਾਉਣਾ ਸਾਹਿਬ? ਇੱਧਰ ਦੱਸੋ ਬਿੱਲਾ ਭਾਈ, ਕਿੰਨਾ ਪਾਉਣਾ?
ਉਹ ਕਿੰਨਾ ਪਾਉਣਾ? ਮੋਦੀ ਦੇ ਮਕਾਨ ਦੇਣ ਡਏ ਆ। ਆਹ ਮੋਦੀ ਦੇ ਮਕਾਨ ਆ, ਹੋਰ ਕੀ ਗਾ। ਮੋਦੀ ਨੇ ਸਾਰਾ ਖਾ ਲਿਆ ਬਾਅਦ ਚੋਂ ਸਾਨੂੰ ਬਦਨਾਮ ਬਦਨਾਮ ਕਰ ਛੱਡਿਆ ਬਾਅਦ ਵੜ ਕੇ ਗਾ।
ਨਹੀਂ, ਕੋਈ ਨਹੀਂ ਹੁੰਦਾ, ਕੋਈ ਨਹੀਂ ਹੁੰਦਾ, ਚਲੋ ਕੋਈ ਨਹੀਂ।
ਨਾ ਤੇਲ ਮੋਦੀ ਦਾ ਹੀ ਆ ਭੈਣ ਚੋ, ਉੱਦਾਂ ਹੀ ਹੋਣਾ, ਸੈਂਟਰ ਦੇ ਭੇਜਣਾ ਉਹਨੇ।
ਉਹ ਆਉਣਾ ਤੈਨੂੰ ਉਹ।
ਉਹਦਾ ਭੈਣ ਚੋ ਬੰਦ ਕਰੀਆਂ 100 ਰੁਪਏ ਲਿਆ।
ਨਹੀਂ ਨਹੀਂ, ਉਹ ਕਹਿੰਦਾ ਤੂੰ ਤਾਂ ਛੇ ਸੁੱਤ ਬਣੇ, ਤੁਰਿਆ ਫਿਰਿਆ ਕਰੋ।
ਸਿਹਤ ਮੋਦੀ ਬਣਾ ਲਵੇ, ਮਾਂ ਲਈ ਸ਼ਰੀ ਮਾਰੀ ਜਾਂਦੀ ਸਾਲੇ ਦੀ।
ਭਰਾਵਾ, ਮੇਰੀ ਗੱਲ ਸੁਣ, ਆ ਵੀਡੀਓ YouTube ਤੇ ਪੈਣੀ ਆ, ਉਹੀ ਗੱਲ ਨਾ
ਐਚੀ ਪਰਾਂ ਨਾਲੇ।
ਪੈ ਜਵੇ,
ਸੌਰੀ।
ਹੋਵੇ ਸ਼ਾਮ ਨੂੰ ਅਗਲੇ ਤੇਰੇ ਘਰ ਆਏ ਹੋਣ।
ਨਾ ਡਰਦੇ ਥੋੜੀ ਹੈਗੇ ਆ। ਸਹੀ ਗੱਲ ਆ, ਮੋਦੀ ਦੀ ਮਕਾਨ ਹੀ ਆ, ਸਾਰੇ ਖੜੇ ਹੈਗੇ ਆ।
ਇਹ ਸਹੀ ਆ।
ਲਓ ਜੀ, ਆਹ ਵਾ ਜਿਹੜੀ ਪਬਲਿਕ ਦੀ ਰਿਐਕਸ਼ਨ ਆ।
ਪੈਣਾ ਤੇਰਾ ਜੁਗਾੜ ਪੈ ਜਾਊਗਾ।
ਕਿਉਂ ਬਈ, ਤੂੰ ਕੋ ਕਹਿਣਾ?
ਮਾੜੇ ਅੱਗੇ ਕਰ, ਅੱਗੇ ਕਰ ਮੋਟਰਸਾਈਕਲ। ਹਾਂ, ਆਹ ਗੱਲ ਹੋਈ ਨਾ।
ਉਹ ਭਰਾਵਾ, ਮੁੜ ਕੇ ਜਮਸ਼ੇਰ ਅਗਲਿਆਂ ਨੇ ਸੀਲ ਕੀਤਾ ਹੋਵੇ, ਬਿੱਲਾ ਲੱਭਣ ਅਗਲੇ, ਬਿੱਲਾ ਕਿੱਥੇ ਆ ਜਿਹੜਾ ਬੋਲਦਾ ਹੀ ਜ਼ਿਆਦਾ।
ਬਿੱਲਾ ਕਿਹੜਾ ਹੈ? ਆਟੋ ਵਾਲਾ ਕਿੱਥੇ ਆ? ਆਹੋ। ਲਓ ਜੀ, ਭੀੜ ਵੱਧਦੀ ਜਾ ਰਹੀ ਜਿੱਦਾਂ ਜਿੱਦਾਂ ਪਬਲਿਕ ਨੂੰ ਪਤਾ ਲੱਗ ਰਿਹਾ ਆ ਕਿ ਤੇਲ ਦੀ ਸ਼ਾਰਟੇਜ ਵਗੈਰਾ ਆ ਜਾਣੀ ਆ ਜਾਂ ਹੜਤਾਲ ਹੋਈ ਆ। ਤੇ ਆਹ ਦੇਖੋ, ਤੇ ਉਸ ਤਰ੍ਹਾਂ ਪਬਲਿਕ ਵੱਧਦੀ ਜਾ ਰਹੀ ਆ, ਲਾਈਨ ਲੰਬੀ ਹੁੰਦੀ ਜਾ ਰਹੀ ਆ। ਤੇ ਇੱਧਰ ਹੌਬੀ ਜੀ ਪਹੁੰਚੇ ਆ। ਹੌਬੀ, ਕਿੱਦਾਂ?
ਇਹ ਕੀ ਹੋ ਗਿਆ?
ਇਹਨਾਂ ਦਾ ਰਿਐਕਸ਼ਨ ਵੀ ਲੈ ਲਓ। ਹਾਂਜੀ ਹੌਬੀ, ਕਿੱਧਰ ਆਏ ਤੁਸੀਂ?
ਮੈਂ ਆਇਆ ਸੀਗਾ ਪਾਣੀ ਲੈਣ ਤੇ ਆਹ ਇਹਦੇ ਵਿੱਚ ਪਾਉਣ, ਛਬੀਲ ਲੱਗੀ ਹੈ ਇੱਥੇ ਪਾਉਣ ਨੂੰ।
ਕਿਹੜਾ ਪਾਣੀ? ਛਬੀਲ ਲੱਗੀ ਇੱਥੇ ਹੈ? ਤੈਨੂੰ ਗਲਾਸ ਪਾ ਕੇ ਦੇ ਦਿੰਦਾ ਮੈਂ, ਪੀ ਲਾ ਵੇ।
ਤੇ ਇਹਦਾ ਕੀ ਮਸਲਾ ਇਹ ਕੀ?
ਤੇ ਤੁਸੀਂ, ਤੈਨੂੰ ਪਤਾ ਮਸਾ ਤੂੰ ਆਇਆ ਗੱਡੀ ਲੈ ਕੇ।
ਮੈਂ ਤਾਂ ਉਦਾਂ ਕੁਦਰਤੀ ਮੈਂ ਤਾਂ news ਦੇਖੀ ਸੀ, ਉਹ ਕਹਿੰਦੇ, ਮੈਂ ਕਿਹਾ ਚੱਲ ਜਾ ਕੇ ਦੇਖਦੇ, ਨਹੀਂ ਤੇ ਪਵਾ ਲੈਣੇ, ਖਾਲੀ ਹੋਇਆ ਤਾਂ।
ਮੇਰੇ ਪਵਾ ਲੈਣੇ, ਲੰਗਰ ਲੱਗਾ ਆ, ਲੰਗਰ ਲੱਗਾ ਬਹੁਤ।
ਤੇ ਪਵਾ ਲਈ।
ਤੁਸੀਂ ਵੀ ਕਹਿੰਦੇ ਥੋੜੇ ਜਿਹੇ ਨਹੀਂ, ਹੜਤਾਲ ਹੋ ਗਈ ਨਾ ਕਹਿੰਦੇ ਟਰੱਕਾਂ ਵਾਲਿਆਂ ਦੀ, ਤਾਂ ਕਰਕੇ ਪ੍ਰੋਬਲਮ ਆ।
ਅੱਛਾ।
ਉਹ ਹਾਂਜੀ, ਕਿੱਦਾਂ ਜੀ, ਕੀ ਹਾਲ ਚਾਲ ਆ? ਕੈਨੀਆਂ ਭਰੀਆਂ ਨੇ, ਤੂੰ ਇੱਧਰ ਆ ਗਿਆ ਹੁਣ।
ਉਧਰ diseal ਨਹੀਂ ਮਿਲਦਾ।
ਅੱਛਾ, ਉਧਰ diseal ਨਹੀਂ ਪੈਂਦਾ ਹੈ।
ਕਿੰਨਾ ਪਾਉਣਾ?
ਪਾਓ ਜੀ, ਪਾਓ diseal ਪਾਓ ਮੁੰਡੇ ਨੂੰ।
Petrol ਕਿੰਨਾ?
ਬਾਕੀ ਦੇਖਦੇ ਹਾਂ ਜੀ ਕਿੰਨੇ ਦਿਨ ਇਹ ਰੌਲਾ ਚੱਲਦਾ ਆ, ਆਉਣ ਵਾਲੇ ਦਿਨਾਂ 'ਚ ਕਿੱਦਾਂ ਦੇ ਹਾਲ ਹੁੰਦੇ ਆ, ਜਿਹੜਾ ਗੱਡੀਆਂ ਵਾਲੇ, ਮੋਟਰਸਾਈਕਲਾਂ ਵਾਲਿਆਂ ਦਾ Petrol ਮਿਲਦਾ, ਮੋਦੀ ਸਾਹਿਬ ਕਾਨੂੰਨ ਵਾਪਸ ਲੈਂਦੇ ਆ ਜਾਂ ਕੀ ਹਾਲ ਚਾਲ ਆ, ਉਹ ਸਾਰਾ ਆਪਾਂ ਦੇਖਾਂਗੇ ਆਉਣ ਵਾਲੇ ਦਿਨਾਂ 'ਚ। ਕਿਉਂ ਵੀ ਗੋਪੀ, ਆਉਣ ਵਾਲੇ ਦਿਨਾਂ 'ਚ ਲੱਗੂ ਪਤਾ ਕਿ ਇਸ ਭਾਅ ਵਿਕਦੀ ਆ, ਹੈਂ?
ਆਉਣ ਵਾਲੇ ਦਿਨਾਂ ਅੱਜ ਸ਼ਾਮ ਨੂੰ ਹੀ ਪਤਾ ਲੱਗ ਜਾਣਾ, ਆਉਣ ਵਾਲੇ ਦਿਨਾਂ 'ਚ ਕੀ ਪਤਾ ਲੱਗਣਾ।
ਇਹ ਕਾਨੂੰਨ ਵਾਪਸ ਹੋ ਜਾਣੇ ਮੈਨੂੰ ਲੱਗਦਾ ਜਲਦੀ।
ਵਾਪਸ ਕਰਨੇ ਪੈਣੇ ਆ।
ਸਾਰੇ ਤਾਂ ਦਫ਼ਤਰ ਵਾਲੇ ਰਹਿ ਜਾਣੇ ਘਰਾਂ 'ਚ ਹੀ ਜਿਹੜੇ ਆਉਂਦੇ ਆ।
ਆਲੂ, ਪਿਆਜ਼, ਗੰਢੇ, ਗੋਭੀ, ਤੋਰੀ।
ਹਾਂ, ਅੱਛਾ, ਤੋਰੀ।
ਸਾਰਾ ਕੁਝ ਮਹਿੰਗਾ ਹੋ ਜਾਣਾ, ਸਬਜ਼ੀਆਂ
ਸਿੱਧਾ ਕਿ ਸਬਜ਼ੀਆਂ ਮਹਿੰਗੀਆਂ, ਤੋਰੀ ਕੱਲੀ ਕੱਲੀ ਸਬਜ਼ੀ ਕਿਹੜਾ ਆਉਂਦਾ ਯਾਰ? ਸਬਜ਼ੀ ਵਾਲਾ ਜੋ ਰਿਹਾ ਇਹ।
ਬਾਕੀ ਜਿਨ੍ਹਾਂ ਨੇ ਲਿਕੁਇਡ ਵਾਲੇ ਆ, ਜਿਹੜੇ ਠੇਕੇ ਵਾਲੇ ਆ, ਉਹਨਾਂ ਦਾ ਠੇਕੇ ਵਾਲਾ ਸਿਸਟਮ ਵੀ ਮਹਿੰਗਾ ਹੋ ਜਾਣਾ।
ਮਹਿੰਗਾ ਹੋ ਜਾਣਾ, ਓਹੋ। ਲਓ ਜੀ, ਇਹ ਭਵਿੱਖਬਾਣੀ ਕਰਤੀ ਆ ਗੁਰਪ੍ਰੀਤ ਸਿੰਘ ਨੇ। ਗੁਰਪ੍ਰੀਤ ਸਿੰਘ, ਕੁਛ ਹੋਰ ਕਹਿਣਾ ਚਾਹੁੰਦੇ ਤੁਸੀਂ?
ਬਸ ਇਹ ਹੀ ਆ ਵੀ ਕਾਨੂੰਨ ਜਲਦੀ ਤੋਂ ਜਲਦੀ ਵਾਪਸ ਲਏ ਜਾਣ, ਸਾਡੀ ਰਿਕੁਐਸਟ ਆ।
ਅੱਛਾ, ਕਿਹਨਾਂ ਨੂੰ?
ਮੋਦੀ ਜੀ ਨੂੰ।
ਮੋਦੀ ਜੀ ਨੂੰ ਰਿਕੁਐਸਟ ਆ?
ਸੈਂਟਰ ਸਰਕਾਰ, BJP ਵਾਲਿਆਂ ਨੂੰ।
ਅੱਛਾ, ਅੱਛਾ, ਠੀਕ ਹੈ ਜੀ। ਲਓ ਜੀ, ਇਹ
ਫੋਟੋ ਤਾਂ ਐ ਲਾਈ ਆ ਪੰਪ ਤੇ ਮੋਦੀ ਦੀ, ਇਹਨੂੰ ਫਾੜੋ ਅੱਜ।
ਗੁਰਪ੍ਰੀਤ ਸਿੰਘ ਦੀ ਰਿਕੁਐਸਟ ਆ ਮੋਦੀ ਸਾਹਿਬ ਨੂੰ ਤੇ ਕਾਨੂੰਨ ਕਹਿੰਦੇ ਜਲਦੀ ਜਲਦੀ ਵਾਪਸ ਲੈ ਲਓ। ਠੀਕ ਕਹਿ ਤਾ ਮਹਾਰਾਜ, ਆਪਾਂ ਸੁਨੇਹਾ ਤੁਹਾਡਾ ਭੇਜਤਾ ਆ। ਜੇ ਤੁਹਾਡੇ ਵੀ ਸਕੂਟਰ, ਮੋਟਰਸਾਈਕਲ, ਕਾਰ ਦੇ ਵਿੱਚ ਤੇਲ ਘੱਟ ਆ, ਤਾਂ ਤੁਸੀਂ ਵੀ ਤੇਲ ਦੀ ਬੋਤਲ ਭਰਾ ਸਕਦੇ ਹੋ। ਤਾਂ ਭਾਈ ਸਾਹਿਬ ਭਰਾ ਕੇ ਲੈ ਕੇ ਜਾ ਰਹੇ ਆ। ਦੇਖੋ, ਗੱਡੀ diseal ਪਵਾ ਲਿਆ ਤੇ Petrol ਦੀ ਬੋਤਲ ਭਰਾ ਲਈ ਭਾਜੀ ਉਹਨਾਂ ਨੇ। ਲੈ, ਕਿੱਦਾਂ ਭਾਜੀ? ਇਹ Petrol ਵੀ ਖਾਂਦੀ ਹੈ ਗੱਡੀ?
ਹੈਂ?
Petrol ਵੀ ਖਾਂਦੀ ਆ?
ਨਾਲ ਪਾਉਣਾ ਪੈਂਦਾ।
ਅੱਛਾ, ਨਾਲ ਪਵਾਉਣਾ ਪੈਂਦਾ ਆ, ਠੀਕ ਆ ਜੀ। ਚਲੋ, ਤੇ ਤੁਸੀਂ ਵੀ Petrol pump ਤੇ ਪਹੁੰਚ ਕੇ ਜਲਦੀ ਜਲਦੀ ਆਪਣੀ ਟੈਂਕੀ ਮੋਟਰਸਾਈਕਲ, ਸਕੂਟਰ, ਕਾਰ ਦੀ ਫੁੱਲ ਕਰਾਓ ਜੀ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।